ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੋ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। Thank you, ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ YouTube ਚੈਨਲ ਦਾ।
ਹਾਂਜੀ ਹਾਂਜੀ ਅੰਕਲ ਜੀ, ਤੁਸੀਂ ਧਿਆਨ ਰੱਖਿਆ ਕਰੋ ਜੀ। ਕਦੋਂ ਆਉਣਾ ਤੁਸੀਂ ਇੰਡੀਆ ਜੀ?
ਜਿਹੜੇ ਭੈਣਾਂ ਭਰਾਵਾਂ ਆਪਣੇ ਉੱਥੇ ਡਿਊਟੀਆਂ ਨਿਭਾ ਰਹੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ।
ਹਾਂਜੀ। ਹਾਂ, ਔਖਾ ਹੋ ਜਾਂਦਾ ਜੀ ਨੂੰ।
ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਜੀ। YouTube family ਦਾ ਵੀ ਬਹੁਤ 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 ਕੋਟ ਕੋਟ ਧੰਨਵਾਦ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਾਰੇ ਭੈਣ ਭਰਾਵਾਂ ਦਾ ਅਤੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਸੱਚੇ ਪਾਤਸ਼ਾਹ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ, ਨਾਮ ਦੀ ਦਾਤ ਬਖਸ਼ੇ, ਹਮੇਸ਼ਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੁਸੀਂ ਭੈਣ ਭਰਾ ਸਾਨੂੰ ਬਹੁਤ ਵਧੀਆ ਸਪੋਰਟ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ। ਭੈਣਾਂ ਭਰਾਵਾਂ ਦਾ ਜਿਹੜਾ ਹੁੰਦਾ ਹੌਸਲਾ, ਉਹ ਬਹੁਤ ਜ਼ਿਆਦਾ ਤਾਕਤਵਰ ਹੁੰਦਾ। ਜਿਹੜਾ ਤੁਸੀਂ ਸਾਨੂੰ ਹੌਸਲਾ ਵਧਾਈ ਦਿੰਦੇ ਹੋ, ਅਸੀਂ ਤਹਿ ਦਿਲੋਂ ਧੰਨਵਾਦ ਹੈ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਕੀ ਸਾਰੇ ਭੈਣ ਭਰਾਵਾਂ ਦੇ ਸੰਯੋਗ ਦੇ ਨਾਲ ਆਪਾਂ ਬਹੁਤ ਅੱਗੇ ਚੱਲ ਰਹੇ ਹਾਂ, ਬਹੁਤ ਤੁਹਾਡਾ ਸੰਯੋਗ ਮਿਲ ਰਿਹਾ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਵੇਖੋ ਜੀ, ਇੱਕ ਤਾਂ ਹੁੰਦਾ ਬੰਦਾ ਕਿਸੇ ਨੂੰ ਗਲਤ ਰਸਤੇ ਪਾਉਂਦਾ, ਇੱਕ ਹੁੰਦਾ ਕਿਸੇ ਨੂੰ ਸਹੀ ਰਸਤੇ ਪਾਉਂਦਾ। ਉਹਦੇ ਵਿੱਚੋਂ ਆਪਾਂ ਰਸਤਾ ਸਹੀ ਵਾਲਾ ਚੁਣਨਾ, ਗਲਤ ਵਾਲਾ ਨਹੀਂ ਚੁਣਨਾ। ਚਲੋ ਜੋ ਉਹਦੀ ਮੱਤ ਆ ਜਾਂ ਉਹਦਾ ਮੱਤ ਮੂਡ ਦੇ ਵਿੱਚ ਗਿਣ ਲਓ ਹੈ ਨਾ, ਅਤੇ ਆਪਾਂ ਚੰਗਿਆਂ ਦੇ ਨਾਲ ਤੁਰਨਾ, ਮੰਦਿਆਂ ਦੇ ਨਾਲ ਨਹੀਂ ਤੁਰਨਾ। ਚੰਗ ਮੰਦਿਆਂ ਦੇ ਨਾਲ ਤਾਂ ਬਹੁਤ ਚਿਰ ਦੇ ਤੁਰ ਚੁੱਕੇ ਹੈ, ਪਰ ਉਹਨਾਂ ਦੇ ਵਿੱਚੋਂ ਕੁਛ ਨਹੀਂ ਮਿਲਿਆ। ਕਿਸੇ ਭੈਣ ਭਰਾ ਨਾਲ ਆਪਾਂ ਸਿਆਣੇ ਬਜ਼ੁਰਗਾਂ ਨਾਲ ਆਪਣਾ ਸਹਿਚਾਰਜ ਹੈ, ਆਪੇ ਭੈਣਾਂ ਭਰਾਵਾਂ ਦੇ ਨਾਲ ਵਿਚਰਦੇ ਹੈ, ਵਧੀਆ ਮੌਜ ਬਾਜ ਕਰਦੇ ਹੈ, ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਹੈ। ਕੋਈ ਆਪਾਂ ਉਹ ਜਿਹੀ ਗੱਲ 'ਤੇ ਨਾ ਆਪਾਂ ਉਹ ਜਿਹੀ ਮੰਡਲੀ ਦੇ ਵਿੱਚ ਗਏ ਹੈ। ਸਾਡਾ ਇਹ ਅਸੂਲ ਹੈ ਵੀ ਜੋ ਵੀ ਆਪਣੇ ਘਰਾਂ ਦੇ ਹੈ ਬੱਚੇ, ਨੌਜਵਾਨ, ਸਾਰੇ ਇੱਕ ਮੰਚ 'ਤੇ ਬੈਠੇ ਹੁੰਦੇ ਹੈ। ਲਹਿਦਾ ਸਾਡਾ ਬੈਂਚ ਬਣਾਇਆ ਹੋਇਆ।
ਅਸੀਂ ਰਾਤ ਬਰਾਤੇ ਅਸੀਂ ਕਿਤੇ ਨਹੀਂ ਜਾਂਦੇ, ਅਸੀਂ ਆਪਦੇ ਹਲਕੇ 'ਚ ਹੀ, ਆਪਦੇ ਏਰੀਏ 'ਚ ਹੀ ਰਹਿਣਾ ਹੁੰਦਾ। ਕਿਉਂ ਅੱਜ ਕੱਲ੍ਹ ਹਾਲਾਤ ਬਹੁਤ ਖਰਾਬ ਆ, ਇੱਕ ਦੂਜੇ ਦੇ ਮੋਢਿਆਂ 'ਤੇ ਉੱਤੋਂ ਦੀ ਠੀਕਰਾ ਭੰਨਿਆ ਜਾਂਦਾ, ਉਹ ਇਸ ਤਰ੍ਹਾਂ ਸਾਨੂੰ ਚੰਗਾ ਜਿਹਾ ਨਹੀਂ ਲੱਗਦਾ ਨਾ। ਬਾਕੀ ਆਪੋ ਆਪਣੇ ਬਾਰਾਂ 'ਚ ਬੈਠਾਂਗੇ, ਆਪਾਂ ਨੂੰ ਕੋਈ ਕੁਛ ਨਹੀਂ ਕਹਿ ਸਕਦਾ, ਠੀਕ ਹੈ ਜੀ। ਜਦੋਂ ਆਪਾਂ ਕਿਸੇ ਭੈਣ ਭਰਾ ਦੇ ਉਹ ਜਿਹਦੇ ਨਾਲ ਤੁਰ ਜਾਂਦੇ ਹਾਂ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਅਗਲਾ ਡਾਂਟਦਾ ਵੀ ਹੈ, ਡਾਂਟਣ ਦਾ ਹੱਕ ਵੀ ਹੈ, ਆਪਣਾ ਮੰਨਣ ਦਾ ਹੱਕ ਵੀ ਹੈ। ਜੇਕਰ ਆਪਾਂ ਕਿਸੇ ਭੈਣ ਭਰਾ ਨੂੰ ਆਪਾਂ ਕਹੀਏ ਵੀ ਜੇ ਨਹੀਂ ਯਾਰ ਅਸੀਂ ਤੇਰੇ ਆਖੇ ਨਹੀਂ ਲੱਗਣਾ, ਅਸੀਂ ਤੇਰੀ ਗੱਲ ਨਹੀਂ ਮੰਨਣੀ, ਕੱਲ੍ਹ ਨੂੰ ਆਪਣਾ ਭੈਣ ਭਰਾ ਉਹ ਆਪਣੇ ਔਖੇ ਸਮੇਂ ਜਾਂ ਕੋਈ ਆਪਾਂ ਬਿਮਾਰ ਹੋ ਗਏ ਜਾਂ ਕੋਈ ਗੱਲਬਾਤ ਹੋ ਗਈ, ਉਹਦੇ ਵਿੱਚ ਕੋਈ ਭੈਣ ਭਰਾ ਫਿਰ ਆਪਣੇ ਵਿੱਚ ਨਹੀਂ ਆਵੇਗਾ। ਉਹ ਕਹੇਗਾ ਵੀ ਇਹ ਆਪੋ ਆਪਣੀ ਮਰਜ਼ੀ ਕਰਦੇ ਆ, ਕਰੀ ਜਾਣ ਦਿਓ। ਫਿਰ ਨੁਕਸਾਨ ਕਿਹਦਾ ਹੋਊਗਾ? ਆਪਣਾ ਹੋਊਗਾ। ਆਪਾਂ ਇਹ ਚੀਜ਼ ਸੋਚਿਆ ਕਰਨੀ ਹੈ ਵੀ ਆਪਾਂ ਨੂੰ ਫਾਇਦਾ ਕਿਹੜੇ ਟਾਈਮ ਹੈ। ਹੁਣ ਆਪਾਂ ਫਸਲ ਬੀਜਦੇ ਹਾਂ, ਫਸਲ ਬੀਜਦੇ ਉਹ ਬਾਅਦ 'ਚ ਉਹਦੇ 'ਤੇ ਆਸਾਂ ਵੀ ਰੱਖੀਆਂ ਜਾਂਦੀਆਂ, ਫਿਰ ਉਹਦੀ ਦੇਖ ਰੇਖ ਕਰਦੇ ਹਾਂ, ਫਿਰ ਉਹਨੂੰ ਹਨੇਰੇ ਸਵੇਰੇ ਵੀ ਗੇੜਾ ਮਾਰਦੇ ਹਾਂ, ਯਾਰ ਆਪਣੀ ਫਸਲ ਆ। ਜਦੋਂ ਆਪਾਂ ਫਸਲ ਦੇ ਕੋਲ ਜਾ ਵੜਦੇ ਹਾਂ, ਫਸਲ ਨੂੰ ਚਾਅ ਚੜ੍ਹ ਜਾਂਦਾ ਵੀ ਮੇਰਾ ਮਾਲਕ ਆਇਆ, ਮੇਰੀ ਰੱਖਿਅਤ ਲਈ ਵੇਖਣ ਆਇਆ, ਮੈਨੂੰ ਕਿਹੜੀ ਚੀਜ਼ ਦੀ ਘਾਟ ਆ ਜਾਂ ਨਹੀਂ, ਹੈ ਨਾ। ਅਤੇ ਜੇਕਰ ਆਪਾਂ ਉਹ ਸਾਥ ਰੱਖੀਏ ਤਾਂ ਸਾਰਿਆਂ ਨਾਲੋਂ ਵਧੀਆ। ਇਸੇ ਤਰ੍ਹਾਂ ਹੀ ਭੈਣ ਭਰਾ ਹੁੰਦੇ ਆ ਵੀ ਜੋ ਆਪਾਂ ਨਿੱਕੇ ਹੈ, ਜੋ ਆਪਣੇ ਵੱਡੇ ਭੈਣ ਭਰਾ ਉਹ ਆਪਾਂ ਨੂੰ ਸਮਝਾਉਂਦੇ ਆ। ਭੈਣਾਂ ਦਾ ਵੀ ਬਹੁਤ ਫੋਨ ਆਉਂਦਾ ਬਾਹਰੋਂ ਅਮਰੀਕਾ ਤੋਂ, ਦਲਜੀਤ ਕੌਰ ਆਂਟੀ ਦਾ ਵੀ ਆਉਂਦਾ, ਹੁਣੇ ਗੱਲ ਕਰਕੇ ਹਟੇ ਉਹ, ਪੰਜ ਸੱਤ ਮਿੰਟ ਹੀ ਹੋਏ ਆ। ਅਤੇ ਭੈਣ ਗੁਰਕਰ ਗੁਰਕੀਰਤ ਕੌਰ ਦਾ ਵੀ ਆ ਰਿਹਾ ਫੋਨ, ਉਹਨਾਂ ਦਾ ਵੀ, ਉਹ ਵੀ ਪੰਦਰਾਂ ਵੀਹ ਦਿਨ ਹੀ ਲਾ ਲੈਂਦੇ ਵਿਚਾਰੇ, ਹਾਲ ਚਾਲ ਪੁੱਛ ਲੈਂਦੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਉਹ ਸਾਡੇ ਚੈਨਲ ਨੂੰ ਵੀ ਬਹੁਤ ਸਪੋਰਟ ਕਰਦੇ ਨੇ, ਬਹੁਤ ਕੁਝ ਗੱਲਾਂ ਸਮਝਾਉਂਦੇ ਨੇ। ਪਹਿਲਾਂ ਮੈਂ ਲਾਈਵ ਦੇ ਵਿੱਚ ਬੋਲਦਾ ਨਹੀਂ ਹੁੰਦਾ ਸੀ, ਮੈਂ ਕਮੈਂਟ ਪੜ੍ਹੀ ਜਾਣੇ ਅਤੇ ਦੋ ਕੁ ਕਮੈਂਟ ਆਉਣੇ, ਜਿਹੜਾ ਕਮੈਂਟ ਆਉਣਾ ਮੈਂ ਪੜ੍ਹ ਕੇ ਚੁੱਪ ਕਰ ਜਾਂਦਾ ਸੀ। ਅਤੇ ਮੇਰੇ ਵੱਡੇ ਭੈਣ ਜੀ ਨੇ ਫੋਨ ਕੀਤਾ, ਗੁਰਕੀਰਤ ਭੈਣ ਜੀ ਨੇ, ਉਹ ਆਂਦੇ ਵੀਰੇ ਇੱਦਾਂ ਨਹੀਂ ਹੁੰਦਾ ਗਾ, ਤੁਸੀਂ ਕੋਈ ਇੱਕ ਨਵਾਂ ਵਧੀਆ ਕਨੈਕਟ ਰੱਖਿਆ ਕਰੋ, ਚਲੋ ਕਮੈਂਟ ਵਿੱਚ ਦੀ ਵਿੱਚ ਦੀ ਨਿਗਾਹ ਮਾਰੋ, ਵਿੱਚ ਦੀ ਉਹ ਉਹ ਲੈਬ ਨਾ ਟੁੱਟੇ। ਮੈਂ ਉਹਨਾਂ ਦੀ ਗੱਲ ਦਿਮਾਗ ਦੇ ਵਿੱਚ ਬਿਠਾ ਲਈ। ਮੈਂ ਕਿਹਾ ਵੀ ਗੱਲ ਸਹੀ ਹੈ ਭੈਣ ਜੀ ਦੀ ਵੀ ਹੁਣ ਆਪਾਂ ਚੁੱਪ ਕਰੇ ਬੈਠੇ, ਚੁੱਪ ਕੀਤਿਆਂ ਨਾਲ ਤਾਂ ਨਹੀਂ ਆਪਣਾ ਅਗਾਂਹ ਵਾਧਾ ਵਧਣਾ, ਹੈ ਨਾ। ਸਹੀ ਗੱਲ ਕਹੀ ਉਹਨੇ, ਮੈਂ ਹੀ ਤਹਿ ਤਹਿ ਦਿਲੋਂ ਧੰਨਵਾਦੀ ਹੈ। ਪਰ ਆਪਾਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਵੀ ਜਿਹੜੇ ਭੈਣ ਭਰਾ ਆਪਾਂ ਸਹੀ ਬੋਲਦੇ ਹਾਂ ਜਾਂ ਸਹੀ ਵਿਚਰਦੇ ਆ, ਉਹਨਾਂ ਨੂੰ ਹੀ ਭੈਣ ਭਰਾਵਾਂ ਦਾ ਮਾਣ ਹੁੰਦਾ ਉਹਨਾਂ 'ਤੇ, ਉਹ ਉਹਨਾਂ ਨੂੰ ਹੀ ਕਹਿ ਸਕਦੇ ਆ ਨਾ। ਦੂਸਰੇ ਨੂੰ ਵੀ ਜਿੱਥੋਂ ਵੀ ਕਿੱਥੇ ਬੈਠੇ ਹੋ ਪ੍ਰਦੇਸ਼ਾਂ ਦੇ ਵਿੱਚ, ਸਾਡੇ ਵੀਡੀਓ ਜ਼ਰੀਏ ਉਹ ਜੁੜੇ ਆ, ਹੈ ਨਾ। ਸਾਡਾ ਉਹਨਾਂ ਨੇ ਦੋ ਸਾਲ ਹੋ ਗਏ ਆ ਜ਼ਿੰਦਗੀ 'ਚ ਜਿੰਦਾਬਾਦ ਚੈਨਲ ਚੱਲਦੇ ਨੂੰ, ਉਹ ਮੋਨੋਟਾਈਜ਼ ਹੋਇਆ ਹੋਇਆ। ਉਦੋਂ ਬਾਅਦ ਦੇ ਵਿੱਚ ਮੈਂ ਇਹ ਚੈਨਲ ਚਲਾ ਲਿਆ ਆਪਦੇ ਨਾਂ 'ਤੇ, ਗੁਰਪ੍ਰੀਤ ਬਰਾੜ 'ਤੇ, ਅਤੇ ਉਹ ਚੈਨਲ ਨੂੰ ਵੀ ਬਹੁਤ ਭੈਣ ਭਰਾ ਹੁੰਗਾਰਾ ਦਿੰਦੇ ਆ, ਬੜਾ ਸਹਿਯੋਗ ਦਿੰਦੇ ਆ ਅਤੇ ਬੜਾ ਹੌਸਲਾ ਹੁੰਦਾ, ਮਨ ਵੀ ਬੜਾ ਖੁਸ਼ ਹੁੰਦਾ, ਯਾਰ ਮੇਰੇ ਭੈਣ ਭਰਾ ਅੱਜ ਮੇਰੇ ਨਾਲ ਨੇ, ਹੈ ਨਾ, ਮੈਨੂੰ ਕਿਸੇ ਗੱਲ ਦੀ ਤੋਟ ਨਹੀਂ ਹੈ। ਬਾਕੀ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦਾ ਉਹਦਾ ਹੁਕਮ ਆਪਾਂ ਮੰਨਣਾ। ਬਾਕੀ ਆਪਾਂ ਜਿਹੜੇ ਵੀ ਆਪਣੇ ਭੈਣ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਆ, ਨਵੇਂ ਜੁੜੇ ਆ ਨਾ, ਬਹੁਤ ਵਧੀਆ ਸੁਝਾਅ ਆਉਂਦਾ। ਲੇਕਿਨ ਆਪਾਂ ਇੱਕ ਗੱਲ ਜ਼ਰੂਰ ਕਵਾਂਗੇ ਵੀ ਜਿਹੜੇ ਭੈਣ ਭਰਾ ਆਪਣੀ ਸਪੋਰਟ ਕਰਦੇ ਆ, ਆਪਣਾ ਉਹਨਾਂ ਦਾ ਹੱਕ ਆ ਮੰਨਣ ਦਾ, ਜੋ ਕਹਿਣ ਉਹ, ਠੀਕ ਹੈ ਜੀ। ਜਿਹੜਾ ਵੱਡਾ ਭੈਣ ਭਰਾ ਹੁੰਦਾ ਨਾ, ਉਹ ਸਿੱਧੇ ਰਸਤੇ ਹੀ ਪਾਉਂਦਾ ਹੁੰਦਾ, ਪਾਉਂਦਾ ਵੀ ਉਹ ਆਪਦਾ ਹੁੰਦਾ, ਕੋਈ ਓਪਰੇ ਨਹੀਂ, ਇਹ ਆਪਣੇ ਆਪਦੇ ਹੈ। ਆਪਾਂ ਨੂੰ ਕਹਿ ਸਕਦੇ ਆ, ਆਪਾਂ ਨੂੰ ਡਾਂਟ ਸਕਦੇ ਆ, ਆਪਾਂ ਨੂੰ ਜੇ ਕੋਈ ਗਲਤੀ ਕਰਦੇ ਆ ਆਪਾਂ ਨੂੰ ਰੋਕ ਸਕਦੇ ਆ, ਆਪਾਂ ਰੁਕਣਾ ਚਾਹੀਦਾ, ਹੱਕ ਬਣਦਾ ਆਪਣਾ ਰੁਕਣ ਦਾ। ਜੇਕਰ ਆਪਾਂ ਰੁਕਾਂਗੇ ਨਾ, ਫਿਰ ਆਪਣੇ 'ਚ ਜੇ ਕਮੀਆਂ ਪੇਸ਼ੀਆਂ ਜ਼ਿਆਦਾ ਆਉਂਦੀਆਂ ਰਹੀਆਂ ਤਾਂ ਫਿਰ ਆਪਾਂ ਅਗਲੀ ਮੰਜ਼ਿਲ 'ਤੇ ਤੱਕ ਨਹੀਂ ਪਹੁੰਚ ਪਾਵਾਂਗੇ। ਕਿਉਂ ਵੀ ਜਦੋਂ ਆਪਣੇ ਸਾ ਭੈਣ ਭਰਾ ਦੀ ਆਪਾਂ ਗੱਲ ਨਹੀਂ ਮੰਨੀ ਜਾਂ ਆਪਾਂ ਉਹਨਾਂ ਦੇ ਕਹਿਣ 'ਤੇ ਨਹੀਂ ਤੁਰੇ, ਹੈ ਨਾ, ਅਤੇ ਉਹ ਭੈਣ ਭਰਾ ਥੋੜ੍ਹਾ ਥੋੜ੍ਹਾ ਪੈਰ ਪਿਛਾਂਹ ਨੂੰ ਰਛਕਾ ਲੈਂਦਾ, ਅਗਲਾ ਕਹਿੰਦਾ ਯਾਰ ਇਹ ਆਪਦੀ ਮਰਜ਼ੀ ਕਰਦੇ, ਆਪਾਂ ਕਾਹਨੂੰ ਕਰਨਾ, ਹੈ ਨਾ। ਸੋ ਇਹ ਗੱਲਾਂ ਹੋ ਜਾਂਦੀਆਂ। ਸਾਰੇ ਭੈਣ ਭਰਾ ਬੜਾ ਮਾਣ ਅਤੇ ਸਤਿਕਾਰ ਦਿੰਦੇ ਆ। ਮੈਂ ਤਾਂ ਇੰਨਾ ਹੀ ਖੁਸ਼ ਹਾਂ ਨਾ, ਮੈਂ ਤਾਂ ਇਹ ਸੋਚਿਆ ਸੀ ਵੀ ਮੇਰੇ ਭੈਣ ਭਰਾ, ਯਾਰ ਮੈਂ ਚੈਨਲ ਬਣਾ ਲਿਆ, ਮੈਂ ਕਿੱਦਾਂ ਜੋੜੂ, ਮੈਂ ਕੀ ਕਰੂ, ਮੈਂ ਕੀ, ਮੈਂ ਸੋਚਾਂ 'ਚ ਪੈ ਜਾਂਦਾ ਹੁੰਦਾ ਸੀ। ਪਰ ਜਿਹੜੀ ਘਰ ਦੀ ਸਮੱਸਿਆ, ਜਿਹੜੀ ਬਾਹਰ ਦੀ ਸਮੱਸਿਆ, ਜਿਵੇਂ ਆਪਾਂ ਬਾਹਰ ਅੰਦਰ ਜਾਣਾ ਹੈ ਨਾ, ਅਤੇ ਉਹ ਆਪਾਂ ਉਸ ਹਿਸਾਬ ਨਾਲ ਟਾਈਮ 'ਚੋਂ ਟਾਈਮ ਆਪਾਂ ਕੱਢਣਾ, ਇਹ ਡਿਊਟੀ ਹੈ। ਭੈਣ ਭਰਾਵਾਂ ਨਾਲ ਆਪਾਂ ਗੱਲਾਂ ਬਾਤਾਂ ਕਰਨੀਆਂ, ਹੈ ਨਾ, ਜੁੜਨਾ ਆਪਾਂ ਭੈਣ ਭਰਾਵਾਂ ਨਾਲ, ਇਹਨਾਂ ਦੇ ਸਿਰ 'ਤੇ ਹੀ ਆਪਾਂ ਜਿਉਂਦੇ ਹਾਂ, ਇਹਨਾਂ ਦੇ ਆਸ਼ੀਰਵਾਦਾਂ ਨਾਲ ਹੀ ਆਪਣਾ ਅੱਗੇ ਨੂੰ ਰਾਹ ਸਾਫ਼ ਹੁੰਦਾ। ਅਤੇ ਜੇ ਆਪਾਂ ਇਹਨਾਂ ਭੈਣ ਭਰਾਵਾਂ ਦੀ ਗੱਲ ਨਾ ਮੰਨਾਂਗੇ ਜਾਂ ਆਪਾਂ ਗੱਲ ਸੋਚਾਂਗੇ ਨਾ, ਤਾਂ ਫਿਰ ਇਹਦੇ ਵਿੱਚ ਅਗਲੇ ਦਾ ਤਾਂ ਕੋਈ ਕਸੂਰ ਨਹੀਂ, ਨੁਕਸਾਨ ਆਪਦਾ। ਆਪਾਂ ਇਹ ਗੱਲਾਂ ਸੋਚਦੇ ਨਹੀਂ, ਇਹ ਵਿਚਾਰਦੇ ਨਹੀਂ ਗੱਲਾਂ, ਆਪਾਂ ਮਨ 'ਚ ਵਿਚਾਰਨੀਆਂ ਚਾਹੀਦੀਆਂ ਇਹ ਗੱਲਾਂ। ਸੋ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਨੂੰ ਇੰਨੀ ਸਪੋਰਟ ਕਰਦੇ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਆਪਣੀ ਤਾਂ ਹਮੇਸ਼ਾ ਵੀਰੋ ਆਪਣੀ ਇਹ ਅਰਦਾਸ ਹੈ, ਕਿਉਂ ਅਸੀਂ ਅਰਦਾਸ ਬੇਨਤੀ ਸਰਬੱਤ ਦੇ ਭਲੇ ਲਈ ਕਰਨੀ ਹੈ। ਆਪਣਾ ਸਾਰਿਆਂ ਦਾ ਫਰਜ਼ ਬਣਦਾ। ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਵੀ ਭਲਾ ਹੋਊਗਾ, ਜੇ ਆਪਣਾ ਬੁਰਾ ਸੋਚਾਂਗੇ ਤਾਂ ਆਪਣਾ ਬੁਰਾ ਅੱਖਾਂ ਦੇ ਅੱਗੇ ਸਾਹਮਣੇ ਲਿਖਿਆ ਹੋਊਗਾ, ਜਦੋਂ ਵੀ ਕਦੋਂ ਵੀ ਕਿਸੇ ਟਾਈਮ ਵੀ ਹੋ ਸਕਦਾ। ਜੇ ਆਪਾਂ ਕਿਸੇ ਦਾ ਚੰਗਾ ਸੋਚਾਂਗੇ, ਆਪਾਂ ਚੰਗੀ ਮੰਜ਼ਿਲ ਲਈ ਚਲੇ ਜਾਵਾਂਗੇ, ਜੇ ਕਿਸੇ ਦਾ ਮਾੜਾ ਸੋਚਾਂਗੇ ਤਾਂ ਆਪਾਂ ਮਾੜੇ ਸੋਚ ਲਈ ਚਲੇ ਜਾਵਾਂਗੇ। ਨੁਕਸਾਨ ਆਪਦਾ ਹੋਣਾ, ਜੇ ਆਪਾਂ ਮਾੜੇ ਰਸਤੇ ਚੱਲਾਂਗੇ ਨੁਕਸਾਨ ਆਪਦਾ ਹੋਣਾ, ਕਿਸੇ ਦਾ ਕੁਛ ਨਹੀਂ ਹੋਣਾ, ਕਹਿਣ ਵਾਲੇ ਨੇ ਕਹਿ ਜਾਣਾ। ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ। Thank you ਜੀ, ਮਿਹਰਬਾਨੀ।